ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਦਾਸੀਆਂ ਬਾਰੇ ਜਾਣਕਾਰੀ ਦਾ ਮੁੱਖ ਸਰੋਤ ਕੀ ਹੈ? ਆਪਸ਼ਨ ਨੰਬਰ ਇੱਕ ਮਹਿਮਾ ਪ੍ਰਕਾਸ਼, ਆਪਸ਼ਨ ਨੰਬਰ ਦੋ ਜਨਮ ਸਾਖੀ, ਆਪਸ਼ਨ ਨੰਬਰ ਤਿੰਨ ਨਾਨਕ ਸੁਰਜੋਦਾਵ, ਆਪਸ਼ਨ ਨੰਬਰ ਚਾਰ ਨਾਨਕ ਪ੍ਰਕਾਸ਼ਨ। ਸਹੀ ਜਵਾਬ ਹੈ ਜੀ ਆਪਸ਼ਨ ਨੰਬਰ ਇੱਕ ਮਹਿਮਾ ਪ੍ਰਕਾਸ਼। ਉਦਾਸੀਆਂ ਵੇਲੇ ਗੁਰੂ ਨਾਨਕ ਦੇਵ ਜੀ ਦਾ ਸਾਥੀ ਕੌਣ ਸੀ? ਆਪਸ਼ਨ ਨੰਬਰ ਇੱਕ ਭਾਈ ਬਾਲਾ ਜੀ, ਆਪਸ਼ਨ ਨੰਬਰ ਦੋ ਭਾਈ ਮਰਦਾਨਾ ਜੀ, ਆਪਸ਼ਨ ਨੰਬਰ ਤਿੰਨ ਭਾਈ ਲਾਲੋ ਜੀ, ਆਪਸ਼ਨ ਨੰਬਰ ਚਾਰ ਦੋਵੇਂ ਏ ਅਤੇ ਬੀ। ਸਹੀ ਜਵਾਬ ਹੈ ਜੀ ਆਪਸ਼ਨ ਨੰਬਰ ਚਾਰ। ਗੁਰੂ ਨਾਨਕ ਦੇਵ ਜੀ ਅਤੇ ਚੈਤਨਿਆ ਪ੍ਰਭੂ ਕਿੱਥੇ ਮਿਲੇ ਸਨ? ਆਪਸ਼ਨ ਨੰਬਰ ਇੱਕ ਤੁਲੰਬਾ, ਆਪਸ਼ਨ ਨੰਬਰ ਦੋ ਜਗਨਨਾਥ ਪੁਰੀ, ਆਪਸ਼ਨ ਨੰਬਰ ਤਿੰਨ ਕਾਮਰੂਪ, ਆਪਸ਼ਨ ਨੰਬਰ ਚਾਰ ਬਨਾਰਸ। ਸਹੀ ਜਵਾਬ ਹੈ ਆਪਸ਼ਨ ਨੰਬਰ ਦੋ ਜਗਨਨਾਥਪੁਰੀ।